ਤਾਬਿਆ ਪੀਰ ਦੀ ਵਿੱਚ ਰਹੀਏ, ਝਿੜਕ ਪੀਰ ਦੀ ਖੂਬ ਸਹਾਰੀਏ ਜੀ। ਪੀਰ ਬੰਦਿਓਂ ਯਾ ਖੁਦਾ ਕਰਦਾ, ਪੀਰ ਅੱਗੇ ਦਮ ਨਾ ਮਾਰੀਏ ਜੀ। ਜੋ ਕਹੇ ਸੋ ਉਸ ਨੂੰ ਮੰਨ ਲਈਏ, ਖਿਦਮਤ ਵਿੱਚ ਰਹਿ ਕੇ ਹੰਕਾਰ ਨੂੰ ਮਾਰੀਏ ਜੀ। ਮੁਨਕਰ ਹੋਵੇ ਜੋ ਗੁਰਾਂ ਦਾ ਸਾਈਂ ਲੋਕੋ, ਕੁੱਤਿਆਂ ਵਾਂਗ ਉਸ ਨੂੰ ਦੁਰਕਾਰੀਏ ਜੀ। ਜੋ ਸੇਵਕ ਸੱਚੇ ਮਨ ਦੇ ਨਾਲ ਬਿਨਾਂ ਹੰਕਾਰ ਤੋਂ ਆਪਣੇ ਗੁਰੂ ਦੀ ਸੇਵਾ ਕਰਦਾ ਹੈ, ਤਾਂ ਗੁਰੂ ਦੀ ਕਿਰਪਾ ਦ੍ਰਿਸ਼ਟੀ ਉਸ ਤੇ ਹਮੇਸ਼ਾ ਬਣੀ ਰਹਿੰਦੀ ਹੈ। ਪਰ ਜੇ ਕੋਈ ਸੇਵਾਦਾਰ ਆਪਣੇ ਗੁਰੂਆਂ ਨੂੰ ਕੁਛ ਭੇਟਾ ਕਰਦਾ ਹੈ, ਜਾਂ ਕੋਈ ਕੱਪੜਾ ਭੇਟ ਕਰਦਾ ਹੈ, ਜਾਂ ਕੋਈ ਖਾਣ ਪੀਣ ਦਾ ਪਦਾਰਥ ਭੇਟ ਕਰਦਾ ਹੈ, ਜਾਂ ਗੁਰੂਆਂ ਦੀਆਂ ਲੱਤਾਂ ਘੁੱਟਦਾ ਹੈ, ਜਾਂ ਗੁਰੂਆਂ ਦੇ ਚਰਨ ਦਬਾਉਂਦਾ ਹੈ, ਪਰ ਜੇ ਉਹ ਸੇਵਾਦਾਰ ਗੁਰੂ ਦਾ ਹੁਕਮ ਨਹੀਂ ਮੰਨਦਾ, ਤੇ ਉਹ ਇਹਦੀ ਸੇਵਾ ਕਿਸੇ ਵੀ ਕੰਮ ਦੀ ਨਹੀਂ। ਉਹ ਫਿਰ ਸੇਵਾ ਨਹੀਂ, ਅਪਰਾਧ ਹੈ। ਤੇ ਇਸ ਅਪਰਾਧ ਦੀ ਫਿਰ ਸਜ਼ਾ ਮਿਲਦੀ ਹੈ, ਨਾ ਕਿ ਮਾਫ਼ੀ। ਨਾ ਇਸ ਜਹਾਨ 'ਚ ਮਾਫ਼ੀ ਮਿਲਦੀ ਹੈ, ਨਾ ਉਸ ਮਾਲਕ ਦੀ ਦਰਗਾਹ 'ਚ ਜਾ ਕੇ ਮਾਫ਼ੀ ਮਿਲਦੀ ਹੈ। ਉਹ ਦੁਰਕਾਰਿਆ ਜਾਂਦਾ, ਉਹਨੂੰ ਇੱਥੇ ਵੀ ਧੱਕੇ, ਅੱਗੇ ਵੀ ਧੱਕੇ। ਰਾਜੀ ਖੁਸ਼ ਰਹੋ ਜੀ।